ਦੋਸਤੋ, ਸਲਮਾਨ ਖਾਨ ਨੇ ਇੱਕ ਇਹੋ ਜਿਹੀ ਚੀਜ਼ ਬਣਾਈ ਸੀ ਜਿਹੜੀ ਕਿ ਸਾਰੀ ਹੀ ਦੁਨੀਆ ਨੇ ਬਹੁਤ ਪਸੰਦ ਕੀਤੀ ਸੀ, ਤੇ ਉਹ ਬਣਨੀ ਸੀ ਜੀ ਪਿਆਜ਼ ਤੋਂ। ਤੇ ਆਪਾਂ ਵੀ ਜਿਹੜੇ ਗੰਢੇ ਆ ਜਿਹੜੇ ਕਿ ਛਿੱਲ ਲਏ ਆ, ਧੋ ਕੇ ਰੱਖ ਲਿਆ, ਤੇ ਹੁਣ ਆਪਾਂ ਬਣਾਉਣ ਲੱਗੇ ਆ। ਤੇ ਤੁਸੀਂ ਕੀ ਕਰਨਾ, ਛੋਟੇ ਗੰਢੇ ਵੀ ਲੈ ਸਕਦੇ ਹੋ ਤੇ ਜਾਂ ਤੁਸੀਂ ਜਿਹੜੇ ਕਿ ਵੱਡੇ ਗੰਢੇ ਵੀ ਲੈ ਸਕਦੇ ਹੋ। ਤੇ ਜੇ ਤੁਸੀਂ ਲੈਣੇ ਆ ਜੀ ਵੱਡੇ, ਫਿਰ ਤੁਸੀਂ ਉਹਦੇ ਆ ਜਿਹੜੇ ਕਿ ਪੀਸ ਕੱਟ ਲੈਣੇ ਆ, ਯਾਨੀ ਕਿ ਜਿਵੇਂ ਆਪਾਂ ਜਿਹੜੇ ਕਿ 4 ਪੀਸ ਇਹਦੇ ਬਣਾ ਲੈਣੇ ਆ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਬਹੁਤ ਹੀ ਟੇਸਟੀ ਜਿਹੜੀ ਕਿ ਇਹ ਚੀਜ਼ ਬਣ ਕੇ ਤਿਆਰ ਹੋਣੀ ਆ ਦੋਸਤੋ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਇਹਦੇ ਲਈ ਆਪਾਂ ਨੂੰ ਚਾਹੀਦਾ ਜੀ 1 ਚਮਚ ਸੌਂਫ। ਸੌਂਫ ਨੂੰ ਆਪਾਂ ਜਿਹੜੇ ਕਿ ਇਸ ਗੰਢਿਆਂ ਦੇ ਉੱਪਰ ਪਾ ਦਾਂਗੇ ਤੇ ਫਿਰ ਆਪਾਂ ਨਾਲ ਹੀ ਇਹਦੇ ਵਿੱਚ ਪਾ ਦਾਂਗੇ ਜੀ 1 ਚਮਚ ਕਲੌਂਜੀ ਦਾ। ਤੇ ਕਲੌਂਜੀ ਪਾਉਣ ਤੋਂ ਬਾਅਦ ਦੋਸਤੋ, ਕਲੌਂਜੀ ਦਾ ਇਹਦੇ ਵਿੱਚ ਆਊਗਾ ਇੱਕ ਵੱਖਰਾ ਹੀ ਟੇਸਟ, ਤੇ ਤੁਸੀਂ ਹੈਰਾਨ ਰਹਿ ਜਾਓਗੇ, ਮਿੰਟਾਂ ਦੇ ਵਿੱਚ ਇਹ ਚੀਜ਼ ਬਣ ਕੇ ਹੋ ਜਾਣੀ ਹੈ ਤਿਆਰ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਕਿ ਟੇਸਟ ਦੇ ਅਨੁਸਾਰ ਪਾਵਾਂਗੇ ਨਮਕ। ਆਪਾਂ ਕੋਈ ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਵਰਤਣੇਗੇ, ਆਪਾਂ ਸਿਰਫ ਇਹਦੇ ਵਿੱਚ ਵਰਤਾਂਗੇ ਜਿਹੜੀਆਂ ਆਪਾਂ ਰੋਜ਼ ਸਬਜ਼ੀ ਦੇ ਵਿੱਚ ਮਸਾਲੇ ਪਾਉਂਦੇ ਹੈਗੇ ਆ, ਜਿਵੇਂ ਮਿਰਚ ਹੋ ਗਈ। ਹੁਣ ਆਪਾਂ ਥੋੜ੍ਹੀ ਜਿਹੀ ਟੇਸਟ ਦੇ ਅਨੁਸਾਰ ਲਾਲ ਮਿਰਚ ਪਾ ਦਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜ੍ਹੀ ਜਿਹੀ ਹਲਦੀ। ਹਲਦੀ ਦਾ ਜਿਹੜਾ ਕਿ ਕਲਰ ਵੀ ਬਹੁਤ ਵਧੀਆ ਹੁੰਦਾ ਤੇ ਉਵੇਂ ਵੀ ਆਪਣੇ ਵਾਸਤੇ ਵੀ ਬਹੁਤ ਚੰਗੀ ਹੁੰਦੀ ਆ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤਾ ਜੀ 1 ਚਮਚ ਜਿਹੜਾ ਕਿ ਮਸਾਲਾ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰ ਲੈਂਦੇ ਹਾਂ ਜੀ ਚੰਗੀ ਤਰ੍ਹਾਂ ਮਿਕਸ, ਤੇ ਜਿਹੜਾ ਤਾਂ ਜੋ ਸਾਰੇ ਪਿਆਜ਼ਾਂ ਤੇ ਇਹ ਵਾਲੀ ਜਿਹੜੀ ਮਸਾਲੇ ਆ ਆਪਣੇ ਜਿਹੜੇ ਲੱਗ ਜਾਣ ਤੇ ਬਹੁਤ ਹੀ ਵਧੀਆ ਚੀਜ਼ ਬਣ ਕੇ ਹੋ ਜੇ ਤਿਆਰ। ਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਜਿਹੜਾ ਕਿ ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਆ ਜਿਹੜਾ ਕਿ ਗਰਮ ਕਰ ਲਿਆ ਸੀ, ਤੇ ਉਹਦੇ 'ਚ ਆਪਾਂ ਥੋੜ੍ਹੀ ਜਿਹੀ ਪਾਤੀ ਜੀ ਰਾਈ। ਰਾਈ ਪਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਸਾਰੇ ਜਿਹੜੇ ਕਿ ਪਿਆਜ਼ ਪਾ ਦਾਂਗੇ। ਥੋੜ੍ਹਾ ਜਿਹਾ ਆਪਾਂ ਪਹਿਲਾਂ ਰਾਈ ਨੂੰ ਜਿਹੜਾ ਕਿ ਭੁੰਨ ਲੈਂਦੇ ਹਾਂ। ਜਦੋਂ ਇਹ ਭੁੱਜ ਜਾਊਗੀ ਤਾਂ ਫਿਰ ਤੁਸੀਂ ਇਹਦੇ ਵਿੱਚ ਪਿਆਜ਼ ਤੇ ਨਾਲੇ ਜਿਹੜੇ ਕਿ ਸਾਰੇ ਮਸਾਲੇ ਜਿਹੜੇ ਵੀ ਉਹਦੇ ਵਿੱਚ ਆਪਾਂ ਲਾਏ ਸੀਗੇ, ਜੋ ਆਪਾਂ ਕਿਚਨ ਦੇ ਵਿੱਚ ਆਮ ਹੀ ਯੂਜ਼ ਕਰਦੇ ਹਾਂ, ਤੇ ਉਹੀ ਆਪਾਂ ਇਹਦੇ ਉੱਪਰ ਮਸਾਲੇ ਪਾਏ ਸੀਗੇ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਯਾਨੀ ਕਿ ਹਲਕਾ ਜਿਹਾ ਅੱਧਾ ਕੁ ਮਿੰਟ ਵਾਸਤੇ ਆਪਾਂ ਇਹਨੂੰ ਜਿਹੜਾ ਕਿ ਮਿਕਸ ਕਰਾਂਗੇ ਤੇ ਨਾਲੇ ਥੋੜ੍ਹੇ ਜਿਹੇ ਭੁੱਜ ਜਾਣਗੇ। ਤੇ ਤੁਸੀਂ ਦੇਖ ਹੀ ਰਹੇ ਹੋ ਕਿ ਕਲਰ ਵੀ ਇਹਦਾ ਬਹੁਤ ਸੋਹਣਾ ਆ ਰਿਹਾ।
ਤੇ ਦੋਸਤੋ, ਇਹ ਚੀਜ਼ ਇੰਨੀ ਜ਼ਿਆਦਾ ਸਵਾਦ, ਮੈਂ ਤਾਂ ਖਾ ਕੇ ਸੱਚੀ ਸਹੁੰ ਲੱਗੇ ਇੰਨਾ ਨਜ਼ਾਰਾ ਆ ਗਿਆ ਨਾ, ਪੁੱਛੋ ਨਾ ਤੁਸੀਂ।
ਹਾਂਜੀ, ਇਹ ਜਿੰਨੀ ਚੀਜ਼ ਮਤਲਬ ਕਿ ਆਪਾਂ ਇਹਨੂੰ ਨਾਮ ਦੇਵਾਂਗੇ ਜੀ ਪਿਆਜ਼ ਦਾ ਅਚਾਰ।
ਅਚਾਰ।
ਹਾਂਜੀ, ਤੇ ਜਿਵੇਂ ਇਹ ਦੇਖਣ 'ਚ ਸੋਹਣਾ ਲੱਗ ਰਿਹਾ ਨਾ, ਉਵੇਂ ਇਹ ਖਾਣ ਦੇ ਵਿੱਚ ਵੀ ਬਹੁਤ ਟੇਸਟੀ ਲੱਗਦਾ। ਜਿਵੇਂ ਕਿ ਤੁਸੀਂ ਜਿਹੜੇ ਦੂਸਰੇ ਪਿਆਜ਼ ਖਾਂਦੇ ਹੁੰਦੇ ਹੋ ਜਿਹੜਾ ਸਿਰਕੇ ਵਾਲੇ, ਤੇ ਉਸ 'ਤੇ ਜਿਹੜਾ ਥੋੜ੍ਹਾ ਜਿਹਾ ਲੱਗਦਾ ਜੀ ਟਾਈਮ, ਪਰ ਆਹ ਮਿੰਟਾਂ 'ਚ ਬਣ ਕੇ ਤਿਆਰ ਹੋ ਜਾਂਦੇ ਆ ਜੀ ਮਸਾਲੇ ਵਾਲਾ ਅਚਾਰ ਪਿਆਜ਼ ਦਾ।
ਅੱਛਾ ਦੋਸਤੋ, ਇੱਕ ਮੌਕੇ ਸਬਜ਼ੀ ਨਾ ਘਰੇ ਹੋਵੇ ਤਾਂ ਤੁਸੀਂ ਬਣਾ ਕੇ ਖਾਇਓ, ਮੈਂ ਕਹਿੰਦਾ ਵੀ ਬੰਦਾ ਆਨੰਦ ਆ ਜਾਂਦਾ। ਤੇ ਬਾਕੀ ਸਲਮਾਨ ਖਾਨ ਸਰ ਨੇ ਬਣਾ ਕੇ ਦੇਖਿਆ ਤੇ ਜੇ ਉਹਨਾਂ ਨੇ ਖਾਧਾ ਤਾਂ ਦੇਖੋ ਆਪਾਂ ਵੀ ਖਾਣ ਲੱਗ ਗਏ।
ਹਾਂਜੀ। ਹਾਂਜੀ, ਤੇ ਸੰਧੂ ਸਾਹਿਬ ਖਾਣ ਲੱਗੇ ਸੀ ਤੇ ਖਾਂਦਿਆਂ ਖਾਂਦਿਆਂ ਜਿਹੜਾ ਅਚਾਰ ਜਲਦੀ ਜਲਦੀ ਚ ਜਿਹੜਾ ਕਿ ਹੱਥ ਚੋਂ ਡਿੱਗ ਗਿਆ ਸੀਗਾ, ਪਰ ਫਿਰ ਦੁਬਾਰਾ ਇਹਨਾਂ ਨੇ ਖਾਧਾ ਕਿਉਂਕਿ ਸਬਰ ਆ ਜਿਹੜਾ ਕਿ ਘੱਟ ਸੀਗਾ ਤੇ ਫਿਰ ਕਾਹਲੀ ਕਾਹਲੀ ਚ ਫਿਰ ਜਿਹੜਾ ਕਿ ਇਦਾਂ ਹੀ ਕੰਮ ਹੁੰਦੇ ਆ।
ਆਹ ਦੇਖੋ ਤੁਸੀਂ, ਆਹ ਦੇਖੋ, ਆਹ ਦੇਖੋ।
ਆਹ ਦੇਖੋ ਜੀ। ਤੇ ਇਹ ਥੋੜਾ ਜਿਹਾ ਫਨੀ ਮੂਮੈਂਟ ਬਣ ਗਈ ਸੀਗੀ ਤੇ ਪਰ ਅਚਾਰ ਹੈ ਕਹਿੰਦੇ ਬਹੁਤ ਹੀ ਟੇਸਟੀ ਬਣਿਆ।
ਬਾਕੀ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰਿਓ ਤੇ ਆਨੰਦ ਆ ਗਿਆ ਖਾ ਕੇ ਸਾਨੂੰ।
ਹਾਂਜੀ, ਇੱਕ ਵਾਰੀ ਜ਼ਰੂਰ।